ਨਿੱਕੇ ਹੁੰਦਿਆਂ ਭੈਣ ਜੀ ਦੇ ਸੱਟ ਲੱਗ ਜਾਇਆ ਕਰਦੀ ਤਾਂ ਦੁਹਾਈ ਦੇ ਕੇ ਕਿੰਨੀ ਖਲਕਤ ਇਕੱਠੀ ਕਰ ਲਿਆ ਕਰਦੀ। ਪਹਿਲੋਂ ਗਲੀ ਦੇ ਮੋੜ ਤੇ ਬੈਠ ਲੱਗੀ ਸੱਟ ਨੂੰ ਘੁੱਟ-ਘੁੱਟ ਕਿੰਨਾ ਸਾਰਾ ਲਹੂ ਕੱਢ ਲਿਆ ਕਰਦੀ ਤੇ ਮਗਰੋਂ ਹਰ ਆਉਂਦੇ ਜਾਂਦੇ ਨੂੰ ਰੋ-ਰੋ ਕੇ ਵਿਖਾਇਆ ਕਰਦੀ। ਕੋਲੋਂ ਲੰਘਦਾ ਹਰ ਕੋਈ ਪਹਿਲਾਂ ਲਾਡ ਪਿਆਰ ਕਰਦਾ ਤੇ ਮਗਰੋਂ ਕਦੇ ਗੁੜ ਦੀ ਪੇਸੀ, ਤਿਲਾਂ ਦੀ ਮੁੱਠ ਤੇ ਕਦੇ ਤਾਜ਼ੀਆਂ ਪੁੱਟੀਆਂ ਮੂਲੀਆਂ ਦੀ ਗੰਢ ਫੜਾ ਜਾਇਆ ਕਰਦਾ। ਉਹ ਉੱਥੇ ਬੈਠੀ ਉਦੋਂ ਹੀ ਉੱਠਦੀ ਜਦੋਂ ਦਿਨ ਢਲੇ ਪਾਪਾ ਜੀ ਬਾਹਰੋਂ ਡੰਗਰ ਲੈ ਕੇ ਆਉਂਦੇ ਹੋਏ ਦਿਸ ਪਿਆ ਕਰਦੇ। ਫਿਰ ਉਹਨਾਂ ਨੂੰ ਲੱਗੀ ਸੱਟ ਵਿਖਾ ਢੇਰ ਸਾਰਾ ਪਿਆਰ ਲੈ ਲੈਂਦੀ ਤੇ ਕਿੰਨੇ ਸਾਰੇ ਪੈਸੇ ਵੀ। ਅਗਲੇ ਹੀ ਪਲ ਅਸੀਂ ਦੋਵੇਂ ਹੱਟੀ ਤੇ ਅੱਪੜ ਮਰਜ਼ੀ ਕਰ ਰਹੇ ਹੁੰਦੇ। ਪਾਪਾ ਜੀ ਨੇ ਰਿਸ਼ਤੇਦਾਰੀ ਅਤੇ ਪਿੰਡ ਵਿੱਚ ਕਿੰਨੇ ਸਾਰੇ ਰਿਸ਼ਤੇ ਵੀ ਕਰਵਾਏ, ਪਰ ਆਪਣੀ ਧੀ ਦੀ ਵਾਰੀ ਐਡਾ ਵੱਡਾ ਧੋਖਾ ਪਤਾ ਨਹੀਂ ਕਿੱਦਾਂ ਖਾ ਗਏ। ਪਹਿਲੋਂ ਆਖਣ ਲੱਗੇ ਬਰਾਤ ਦੀ ਸੇਵਾ ਨਹੀਂ ਹੋਈ, ਫਿਰ ਮੋਟਰਸਾਈਕਲ ਤੇ ਹੋਰ ਵੀ ਕਿੰਨਾ ਕੁਝ। ਜ਼ਮੀਨ ਵੀ ਓਨੀ ਨਹੀਂ ਸੀ ਨਿਕਲੀ ਜਿੰਨੀ ਆਖ ਰਿਸ਼ਤਾ ਕੀਤਾ ਸੀ। ਹੌਲੀ ਹੌਲੀ ਪੇਕਿਆਂ ਨੂੰ ਮਿਲਣੋਂ ਵੀ ਹਟਾ ਦਿੱਤਾ। ਆਖਣ ਲੱਗੇ ਕਿ ਜੇ ਮੇਲ ਜੋਲ ਰੱਖਿਆ ਤਾਂ ਪੱਕੀ ਪੇਕੇ ਘੱਲ ਦਿਆਂਗੇ। ਉਹ ਫੇਰ ਵੀ ਚੋਰੀ ਚਿੱਠੀ ਲਿਖਿਆ ਕਰਦੀ। ਇੱਕ ਵੇਰ ਸੁਨੇਹੇ ਦਾ ਰੁੱਕਾ ਫੜਿਆ ਗਿਆ ਤਾਂ ਬੜਾ ਤੰਗ ਕੀਤਾ। ਬੀਜੀ ਤੇ ਪਾਪਾ ਜੀ ਨੂੰ ਵੀ ਸ਼ਾਇਦ ਇਹੋ ਝੋਰਾ ਲੈ ਬੈਠਾ ਸੀ। ਛੇ ਮਹੀਨਿਆਂ ਵਿੱਚ ਹੀ ਅੱਗੜ ਪਿੱਛੜ ਰਵਾਨਗੀ ਪਾ ਗਏ। ਇੱਕ ਵੇਰ ਖਾਦ ਲੈਣ ਸ਼ਹਿਰ ਗਿਆ ਤਾਂ ਮੁੜਦੇ ਹੋਏ ਨੂੰ ਲੱਗਿਆ ਜਿੱਦਾਂ ਸੜਕ ਤੇ ਭਾਰੇ ਝੋਲੇ ਚੁੱਕੀ ਭੈਣ ਜੀ ਤੁਰੀ ਜਾ ਰਹੀ ਹੈ। ਮੈਂ ਕੋਲ ਜਾ ਸਾਈਕਲ ਦੀ ਬ੍ਰੇਕ ਮਾਰ ਲਈ ਤਾਂ ਤਰਬ ਕੇ ਆਖਣ ਲੱਗੀ, ਟਾਂਗਾ ਨਿਕਲ ਗਿਆ ਸੀ। ਮੈਂ ਖਾਦ ਦੀ ਬੋਰੀ ਕੋਲ ਹੀ ਇੱਕ ਵਾਕਿਫ ਦੇ ਡੇਰੇ ਤੇ ਰਖਵਾ ਦਿੱਤੀ। ਫੇਰ ਦੋਵੇਂ ਝੋਲੇ ਹੈਂਡਲ ਨਾਲ ਟੰਗ ਪਿਛਲੇ ਕੈਰੀਅਰ ਤੇ ਬੈਠਣ ਲਈ ਆਖਿਆ ਤਾਂ ਅੱਗਿਓਂ ਰੋਣ ਨਿਕਲ ਗਿਆ। ਆਖਣ ਲੱਗੀ, ਥੋੜ੍ਹੀ ਵਾਟ ਹੀ ਤਾਂ ਰਹਿ ਗਈ, ਚਲੀ ਜਾਵਾਂਗੀ। ਜੇ ਕਿਧਰੇ ਉਸਨੇ ਵੇਖ ਲਿਆ ਤਾਂ ਗੁੱਸਾ ਕਰੂ। ਫੇਰ ਵੀ ਜ਼ੋਰ ਦੇ ਕੇ ਬਿਠਾ ਹੀ ਲਿਆ। ਆਖਿਆ, ਭਰਾ ਹਾਂ ਤੇਰਾ, ਕੋਈ ਬੇਗਾਨਾ ਥੋੜ੍ਹੀ। ਸਾਰੀ ਵਾਟ ਉਹ ਕੁਝ ਨਾ ਬੋਲੀ, ਬਸ ਚੁੱਪ ਹੀ ਰਹੀ। ਹੈਰਾਨ ਸਾਂ ਕਿ ਨਿੱਕੀਆਂ ਨਿੱਕੀਆਂ ਸੱਟਾਂ ਖਾ ਕੇ ਪੂਰੀ ਦੁਨੀਆ ਇਕੱਠੀ ਕਰ ਲੈਣ ਵਾਲੀ ਅੱਜ ਐਡੇ ਵੱਡੇ ਫੱਟ ਖਾ ਕੇ ਵੀ ਕਿੱਦਾਂ ਚੁੱਪ ਹੈ। ਫਿਰ ਖਿਆਲ ਆਇਆ ਕਿ ਕਮਲੀ ਹੱਸਣ ਖੇਡਣ ਅਤੇ ਬੋਲਣ ਦਾ ਸਾਰਾ ਖਜ਼ਾਨਾ ਤਾਂ ਵਿਆਹ ਤੋਂ ਪਹਿਲਾਂ ਹੀ ਮੁਕਾ ਆਈ ਸੀ। ਨਾਲੇ ਸਰੀਰ ਤੇ ਲੱਗੀਆਂ ਅਤੇ ਦਿਲ ਤੇ ਲੱਗੀਆਂ ਵਿੱਚ ਬੜਾ ਫਰਕ ਹੁੰਦਾ ਹੈ। ਬਾਹਰੀ ਸੱਟਾਂ ਵਿੱਚੋਂ ਲਹੂ ਸਿੰਮਦਾ ਹੈ ਤੇ ਦਿਲ ਤੇ ਲੱਗੀਆਂ ਵਿੱਚੋਂ ਚੀਸਾਂ, ਉਹ ਚੀਸਾਂ ਜਿਹੜੀਆਂ ਆਪਣਿਆਂ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਸੁਣਦੀਆਂ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਉਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲੈਣਾ। ਧੰਨਵਾਦ।